ਹੁਣ ਇੱਕ ਪੁਲਿਸ ਇੰਸਪੈਕਟਰ ਦੁਆਰਾ ਸਿੱਖਾਂ ਨੂੰ ਅੱਤਵਾਦੀ ਕਹਿਣ ਦਾ ਮੁੱਦਾ ਬਹੁਤ ਗਰਮਾ ਗਿਆ ਹੈ। ਬਹੁਤ ਵੱਡੀ ਚਰਚਾ ਭਖ ਖੜ੍ਹੀ ਹੋਈ ਹੈ। ਚੁਫੇਰਿਓਂ ਉਸ ਇੰਸਪੈਕਟਰ ਦੇ ਇਸ ਰਵੱਈਏ ਦੀ ਨਿਖੇਧੀ ਸ਼ੁਰੂ ਹੋ ਗਈ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ, ਧਿਆਨ ਨਾਲ ਸੁਣਿਓ ਤੇ ਇਸ ਬਾਰੇ ਆਪਣਾ ਕਮੈਂਟ ਤੁਸੀਂ ਲਿਖਿਓ। ਘਟਨਾ ਹੈ ਜੀ ਆਪਣੇ ਦੇਸ਼ ਦੇ ਯੂਪੀ ਸੂਬੇ ਦੀ। ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਪਿਲੀਆ ਦਾ ਇਹ ਮਾਮਲਾ ਹੈ ਔਰ ਉੱਥੇ ਕਾਫੀ ਸਾਰੇ ਸਿੱਖਾਂ ਦੇ ਪਰਿਵਾਰ ਰਹਿੰਦੇ ਨੇ। ਤਿੰਨ ਚਾਰ ਪਿੰਡਾਂ ਦੇ ਵਿੱਚ ਸਿੱਖ ਪਰਿਵਾਰਾਂ ਦਾ ਕਾਫੀ ਜਿਹੜਾ ਉਹ ਪ੍ਰਭਾਵ ਹੈਗਾ ਔਰ ਉੱਥੇ ਇੱਕ ਸੜਕ ਹੈ ਜਿਹੜੀ ਸਰਕਾਰ ਨੇ ਜਦੋਂ ਨਹੀਂ ਬਣਾਈ ਤਾਂ ਉਹਨਾਂ ਨੇ ਫਿਰ ਪੈਸੇ ਇਕੱਠੇ ਕਰਕੇ ਤੇ ਉਹ ਸੜਕ ਬਣਾਈ। ਤਾਂ ਉੱਥੇ ਇਹ ਘਟਨਾ ਵਾਪਰੀ ਹੈ ਜਿਹਦੀ ਚੁਫੇਰਿਓਂ ਨਿਖੇਧੀ ਹੋ ਰਹੀ ਹੈ। ਘਟਨਾ ਇਹ ਵਾਪਰੀ ਕਿ ਕਾਵੜ ਯਾਤਰੀ ਕੁਝ ਉੱਥੋਂ ਲੰਘ ਰਹੇ ਸੀਗੇ ਤੇ ਕੁਝ ਸਿੱਖ ਵਿਅਕਤੀ ਜਿਹੜੇ ਨੇ ਉਹ ਸੜਕ ਦੇ ਕੋਲ ਖੜ੍ਹੇ ਸੀ। ਤਾਂ ਉੱਥੇ ਜਿਹੜੀ ਪੁਲਿਸ ਸੀ ਤੇ ਪੁਲਿਸ ਇੰਸਪੈਕਟਰ ਵਿਵੇਕ ਕੁਮਾਰ ਉਹ ਉੱਥੇ ਆ ਗਏ ਔਰ ਉਹ ਉਹਨਾਂ ਸਿੱਖਾਂ ਨੂੰ ਉਸ ਸੜਕ ਤੋਂ ਪਾਸੇ ਜਾਣ ਲਈ ਉਹਨਾਂ ਤੇ ਜ਼ੋਰ ਪਾਉਣ ਲੱਗੇ। ਤਾਂ ਉਹ ਜਿਹੜੇ ਸਿੱਖ ਖੜ੍ਹੇ ਸੀ, ਉਹ ਕਹਿੰਦੇ ਕਿ ਅਸੀਂ ਯਾਰ ਕਮਾਲ ਹੈ, ਸਾਡੇ ਆ ਨਾਲ ਘਰ ਨੇ, ਅਸੀਂ ਆਪਣੀ ਸੜਕ ਤੇ ਖੜ੍ਹੇ ਹਾਂ, ਸਾਨੂੰ ਵੀ ਇੱਥੇ ਕੰਮ ਕਾਰ ਨੇ, ਅਸੀਂ ਕਿਸੇ ਨੂੰ ਕੁਝ ਗਲਤ ਨਹੀਂ ਬੋਲਦੇ, ਕਿਸੇ ਨੂੰ ਕੁਝ ਕਹਿੰਦੇ ਨਹੀਂ, ਫਿਰ ਤੁਸੀਂ ਸਾਨੂੰ ਇੰਜ ਕਿਉਂ ਕਰ ਰਹੇ ਹੋ? ਤਾਂ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਉਹ ਸਾਰੀ ਘਟਨਾ ਦੀ, ਉਹਦੇ 'ਚ ਫਿਰ ਇੱਕ ਵਿਅਕਤੀ ਕਹਿ ਰਿਹਾ ਪੁਲਿਸ ਇੰਸਪੈਕਟਰ ਨੂੰ ਵੀ ਤੁਸੀਂ ਹੁਣ ਸਾਨੂੰ ਅੱਤਵਾਦੀ ਕਹਿ ਰਹੇ ਹੋ, ਤੁਸੀਂ ਸਾਨੂੰ ਅੱਤਵਾਦੀ ਬਣਾ ਰਹੇ ਹੋ। ਤਾਂ ਇੰਸਪੈਕਟਰ ਅੱਗੋਂ ਕਹਿ ਰਿਹਾ ਕਿ ਇਹ ਉਪਦਰਵੀ ਨੇ। ਤਾਂ ਉੱਥੋਂ ਫਿਰ ਉਹ ਮਾਹੌਲ ਤਣਾ ਤਣੀ ਵਾਲਾ ਬਣ ਜਾਂਦਾ ਹੈ। ਫਿਰ ਉਹ ਕਹਿਣ ਲੱਗਦੇ ਨੇ, ਸਿੱਖ ਵਿਅਕਤੀ ਉਹਨੂੰ ਕਹਿਣ ਲੱਗਦੇ ਨੇ ਕਿ ਤੁਸੀਂ ਸਾਨੂੰ ਬਿਨਾਂ ਗੱਲ ਤੋਂ ਅੱਤਵਾਦੀ ਬਣਾ ਰਹੇ ਹੋ, ਇਹ ਠੀਕ ਨਹੀਂ ਹੈ। ਤਾਂ ਉਸ ਤੋਂ ਬਾਅਦ ਫਿਰ ਇੰਸਪੈਕਟਰ ਤੇ ਹੋਰ ਪੁਲਿਸ ਵਾਲੇ ਉਹਨਾਂ ਨੂੰ ਉੱਥੇ ਦਾਬੇ ਵਗੈਰਾ ਮਾਰ ਕੇ ਪਾਸੇ ਹਟਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੌਜਵਾਨਾਂ ਦੀ ਅਣਖ ਜਿਹੜੀ ਆ ਉਹ ਜਾਗ ਪੈਂਦੀ ਆ। ਉਹ ਨੇੜਲੇ ਪਿੰਡਾਂ ਦੇ ਵਿੱਚ ਤੁਰੰਤ ਜਾਂਦੇ ਨੇ, ਲੋਕਾਂ ਨੂੰ ਇਕੱਠਾ ਕਰਦੇ ਨੇ, ਸਾਰਿਆਂ ਨੂੰ ਵੀਡੀਓ ਵਿਖਾਉਂਦੇ ਨੇ ਤੇ ਦੱਸਦੇ ਨੇ ਕਿ ਇੱਥੇ ਯੂਪੀ ਦੇ ਵਿੱਚ ਸ਼ਰੇਆਮ ਆਪਾਂ ਨੂੰ ਅੱਤਵਾਦੀ ਇਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਤਾਂ ਇਹ ਆਪਣੇ ਨਾਲ ਕੱਲ੍ਹ ਨੂੰ ਕੀ ਕਰਨਗੇ? ਤਾਂ ਫਿਰ ਉਹ ਇਕੱਠੇ ਹੋ ਕੇ ਸੈਂਕੜੇ ਵਿਅਕਤੀ ਜਾ ਕੇ ਐਸਪੀ ਦੇ ਦਫ਼ਤਰ ਅੱਗੇ ਧਰਨਾ ਲਾ ਲੈਂਦੇ ਨੇ। ਤਾਂ ਫਿਰ ਹੁਣ ਤਾਜ਼ਾ ਜਾਣਕਾਰੀ ਆ ਰਹੀ ਕਿ ਉਸ ਇੰਸਪੈਕਟਰ ਵਿਵੇਕ ਕੁਮਾਰ ਦੀ ਬਦਲੀ ਥਾਣੇ ਤੋਂ, ਕੋਤਵਾਲੀ ਤੋਂ ਕਰ ਦਿੱਤੀ ਗਈ ਹੈ। ਪਰ ਇਹ ਘਟਨਾ ਬਹੁਤ ਵੱਡੇ ਸਵਾਲ ਖੜ੍ਹੇ ਕਰਦੀ ਹੈ ਔਰ ਸੋਚਣ ਦੀ ਮੰਗ ਕਰਦੀ ਹੈ। ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਹੈ ਔਰ ਨਾ ਹੀ ਇਹ ਆਪ ਮੁਹਾਰੇ ਆਪਣੇ ਆਪ ਹੋਇਆ। ਅਸਲ ਦੇ ਵਿੱਚ ਇਹ ਇੱਕ ਘਟੀਆ ਸਿਆਸਤ ਦੀ ਦੇਣ ਹੈ। ਇੱਕ ਇਹੋ ਜਿਹੀ ਸਿਆਸਤ ਦੇਸ਼ ਦੇ ਵਿੱਚ ਚੱਲ ਰਹੀ ਹੈ ਜਿਹੜੀ ਨਫ਼ਰਤ ਦੇ ਨਾਂ ਤੇ ਵੱਧਦੀ ਫੁੱਲਦੀ ਹੈ, ਜਿਹੜੀ ਸਿਆਸਤ ਲੋਕਾਂ 'ਚ ਵੰਡੀਆਂ ਪਾ ਕੇ, ਨਫ਼ਰਤ ਫੈਲਾ ਕੇ ਹੀ ਰਾਜ ਗੱਦੀਆਂ ਨੂੰ ਹੱਥ ਪਾਉਂਦੀ ਹੈ। ਤੇ ਖਾਸ ਕਰ ਦੇਸ਼ ਦੇ ਵਿੱਚ ਜਿਹੜੇ ਘੱਟ ਗਿਣਤੀ ਭਾਈਚਾਰੇ ਨੇ, ਉਹਨਾਂ ਦੇ ਖਿਲਾਫ ਨਫ਼ਰਤ ਫੈਲਾਉਣੀ ਉਸ ਸਿਆਸਤ ਦਾ ਇੱਕ ਅਜਮਾਇਆ ਹੋਇਆ ਹੱਥਕੰਡਾ ਹੈ। ਇਸੇ ਕਰਕੇ ਹੀ ਚਾਹੇ ਉਹ ਸਿੱਖ ਘੱਟ ਗਿਣਤੀ ਭਾਈਚਾਰਾ ਹੈ, ਚਾਹੇ ਉਹ ਮੁਸਲਮ ਘੱਟ ਗਿਣਤੀ ਭਾਈਚਾਰਾ ਹੈ, ਚਾਹੇ ਉਹ ਹੋਰ ਈਸਾਈ ਘੱਟ ਗਿਣਤੀ ਭਾਈਚਾਰਾ ਹੋਵੇ ਜਾਂ ਕੋਈ ਹੋਰ ਹੋਵੇ, ਉਹਨਾਂ ਦੇ ਖਿਲਾਫ ਇੱਕ ਵਿਸ਼ੇਸ਼ ਏਜੰਡੇ ਵਜੋਂ ਇਸ ਕਿਸਮ ਦਾ ਮਾਹੌਲ ਪੈਦਾ ਕੀਤਾ ਜਾਂਦਾ ਹੈ। ਹੁਣ ਤੁਸੀਂ ਦੇਖੋ, ਇਹ ਜਿਹੜਾ ਇੰਸਪੈਕਟਰ ਨੇ ਉੱਥੇ ਇੰਜ ਜਿਹਦੇ ਉੱਪਰ ਦੋਸ਼ ਲੱਗੇ ਨੇ ਕਿ ਉਹਨੇ ਇਹ ਸ਼ਬਦਾਵਲੀ ਬੋਲੀ ਹੈ, ਇਹ ਮਹਿਜ਼ ਨਿੰਦਾ ਕਰਨ ਦਾ ਮਾਮਲਾ ਨਹੀਂ ਹੈ। ਨਿੰਦਾ ਤਾਂ ਸੁਖਬੀਰ ਬਾਦਲ ਨੇ ਵੀ ਕਰ ਦਿੱਤੀ, ਨਿੰਦਾ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਕਰ ਦਿੱਤੀ, ਨਿੰਦਾ ਤਾਂ ਹੋਰ ਸਿੱਖ ਸ਼ਖਸੀਅਤਾਂ ਵੀ ਕਰ ਰਹੀਆਂ ਨੇ, ਪਰ ਮਾਮਲਾ ਮਹਿਜ਼ ਕੱਲੀ ਨਿੰਦਾ ਤੱਕ ਨਹੀਂ ਹੈ, ਇਹਦੀ ਤਹਿ ਤੱਕ ਜਾਣਾ ਚਾਹੀਦਾ ਹੈ। ਨਿੰਦਾ ਦੇ ਨਾਲ ਨਾਲ ਇਹਦੀ ਜੜ੍ਹ ਫਰੋਲਣੀ ਚਾਹੀਦੀ ਹੈ। ਔਰ ਮੈਨੂੰ ਲੱਗਦਾ ਕਿ ਇਹ ਮਾਮਲਾ ਇੱਕ ਘਟੀਆ ਸਿਆਸਤ ਦੇ ਨਾਲ ਜੁੜਿਆ ਹੈ, ਜਿਹਦੀ ਵਿਰੋਧਤਾ ਹੋਣੀ ਚਾਹੀਦੀ ਹੈ, ਕੱਲੀ ਨਿੰਦਾ ਨਹੀਂ। ਨਹੀਂ ਤਾਂ ਇਹ ਭਾਰਤ ਦੇਸ਼ ਜਿਹੜਾ ਹੈ, ਇਹਨੂੰ ਬਹੁਤ ਛੇਤੀ ਅੱਗ ਦੇ ਵਿੱਚ ਝੋਕਿਆ ਜਾ ਸਕਦਾ ਕੁਝ ਲੋਕਾਂ ਵੱਲੋਂ ਗਲਤ ਤਰੀਕਿਆਂ ਦੇ ਨਾਲ, ਜਿਸ ਤੋਂ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖੋ, ਕੰਗਨਾ ਰਣੌਤ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਸੀ ਤਾਂ ਉਦੋਂ ਉਹ ਕਿਸਾਨਾਂ ਨੂੰ ਅੱਤਵਾਦੀ ਕਿਸਾਨ ਕਰਕੇ ਨਹੀਂ ਕਹਿ ਰਹੀ ਸੀ, ਇਸ ਕਰਕੇ ਕਹਿ ਰਹੀ ਸੀ ਕਿਉਂਕਿ ਉੱਥੇ ਪੱਗਾਂ ਵਾਲੇ ਸੀ ਜ਼ਿਆਦਾ, ਇਸ ਕਰਕੇ ਉਹ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ। ਤੇ ਬੀਜੇਪੀ ਦੇ ਬਹੁਤ ਸਾਰੇ ਆਗੂਆਂ ਨੇ ਉਸ ਵਕਤ ਵੀ ਤੇ ਜਦੋਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਪਰ ਭਾਜਪਾ ਦੇ ਇੱਕ ਆਗੂ ਅਜੇ ਮਿਸ਼ਰਾ ਟੈਨੀ ਦੇ ਮੁੰਡੇ ਨੇ ਗੱਡੀ ਚੜ੍ਹਾਈ ਸੀ, ਉਹਦੇ ਛੋਕਰੇ ਨੇ ਜਦੋਂ ਲੋਕਾਂ ਨੂੰ ਉੱਥੇ ਰੋਲਿਆ ਸੀ, ਉਦੋਂ ਵੀ ਉੱਥੇ ਇਹੋ ਜਿਹੀ ਨਫ਼ਰਤ ਭਰੀ ਬਿਆਨਬਾਜ਼ੀ ਕੀਤੀ ਗਈ ਸੀ, ਫੈਲਾਈ ਗਈ ਸੀ। ਔਰ ਉਹਦੇ ਛੋਕਰੇ ਨੂੰ ਜੇਲ੍ਹ 'ਚ ਰਹਿਣ ਤੋਂ ਬਾਅਦ ਹੁਣ ਚਾਹੇ ਅਦਾਲਤ ਨੇ ਜ਼ਮਾਨਤ ਦਿੱਤੀ ਹੈ, ਪਰ ਉਹਦੇ ਬਾਹਰ ਆਉਣ ਤੇ ਫਿਰ ਇਹ ਘਟਨਾਵਾਂ ਵਧਣੀਆਂ ਸੀ, ਵੱਧ ਸਕਦੀਆਂ ਸੀ ਔਰ ਉਹੀਓ ਕੰਮ ਸ਼ੁਰੂ ਹੋ ਗਿਆ। ਅਸਲ ਦੇ ਵਿੱਚ ਇਹ ਜਿਹੜੀ ਬੀਜੇਪੀ ਦੇ ਕਾਫੀ ਸਾਰੇ ਆਗੂਆਂ ਤੇ ਇਹ ਦੋਸ਼ ਲੱਗਦਾ ਕਿ ਉਹ ਇਹੋ ਜਿਹੀ ਜਿਹੜੀ ਸਿਆਸਤ ਕਰਦੇ ਨੇ ਜਿਹਦੇ ਚੋਂ ਘੱਟ ਗਿਣਤੀਆਂ ਨੂੰ ਟਾਰਗੇਟ ਕਰਦੇ ਨੇ, ਔਰ ਉਹਦੇ ਵਿੱਚੋਂ ਹੀ ਕਿਤੇ ਨਾ ਕਿਤੇ ਇਹ ਦੋਸ਼ ਜਿਹੜਾ ਸਾਹਮਣੇ ਆ ਰਿਹਾ ਕਿ ਇੱਕ ਪੁਲਿਸ ਇੰਸਪੈਕਟਰ ਨੇ ਇਹ ਗੱਲ ਸਿੱਖਾਂ ਨੂੰ ਬੋਲੀ ਹੈ। ਕਿਉਂ ਅੱਤਵਾਦੀ ਕਿਹਾ ਜਾਂਦਾ ਹੈ? ਇਸ ਕਰਕੇ ਵੀ ਸਿੱਖਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ 82% ਕੁਰਬਾਨੀਆਂ ਦਿੱਤੀਆਂ, ਇਸ ਕਰਕੇ ਸਿੱਖ ਅੱਤਵਾਦੀ ਨੇ? ਜਾਂ ਅੱਜ ਵੀ ਚੀਨ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ, ਨੇਪਾਲ ਦੇ ਬਾਰਡਰ ਤੇ, ਭੂਟਾਨ ਦੇ ਬਾਰਡਰ ਤੇ ਵੱਡੀ ਗਿਣਤੀ ਸਿੱਖ ਬਟਾਲੀਅਨਾਂ ਤਾਇਨਾਤ ਕੀਤੀਆਂ ਜਾਂਦੀਆਂ ਨੇ, ਰੋਜ਼ਾਨਾ ਸਿੱਖ ਗੱਭਰੂਆਂ ਦੀਆਂ ਜਿਹੜੀਆਂ ਲਾਸ਼ਾਂ ਉਹ ਤਿਰੰਗਾ 'ਚ ਲਿਪਟ ਕੇ ਆਉਂਦੀਆਂ ਨੇ, ਕੀ ਇਸ ਕਰਕੇ ਅੱਤਵਾਦੀ ਕਿਹਾ ਜਾਂਦਾ ਹੈ? ਕੀ ਸਿੱਖ ਲੰਗਰ ਲਾਉਂਦੇ ਨੇ, ਸਿੱਖ ਸਾਰੇ ਭਾਈਚਾਰਿਆਂ ਦੇ ਨਾਲ ਮਿਲ ਕੇ ਚੱਲਣ ਦੀ ਕੋਸ਼ਿਸ਼ ਕਰਦੇ ਨੇ, ਇਸ ਕਰਕੇ ਅੱਤਵਾਦੀ ਕਿਹਾ ਜਾਂਦਾ ਹੈ? ਕਿਉਂ ਕਿਹਾ ਜਾਂਦਾ ਹੈ? ਜੇਕਰ ਸਿੱਖਾਂ ਦੇ ਵਿੱਚ ਵੀ ਕੁਝ ਲੋਕ ਚੱਕਵੇਂ ਹੋ ਸਕਦੇ ਨੇ, ਹਰ ਭਾਈਚਾਰੇ 'ਚ ਕੁਝ ਹੁੰਦੇ ਨੇ ਜਿਹੜੇ ਚੱਕਵੇਂ ਹੁੰਦੇ ਨੇ ਜਾਂ ਕੁਝ ਖਰੂਦੀ ਹੁੰਦੇ ਨੇ, ਉਹ ਹਰ ਭਾਈਚਾਰੇ 'ਚ ਕੁਝ ਵਿਅਕਤੀ ਹੁੰਦੇ ਨੇ ਜਿਨ੍ਹਾਂ 'ਚ ਆਕੜ, ਹੰਕਾਰ ਹੁੰਦਾ, ਜਾਂ ਜਿਹੜੇ ਵਿਅਕਤੀ ਮਤਲਬ ਖਰੂਦ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਹੋ ਸਕਦਾ ਹੈ ਸਿੱਖਾਂ 'ਚ ਵੀ ਕੁਝ ਵਿਅਕਤੀ ਇਹੋ ਜਿਹੇ ਹੋਣ, ਜਿਵੇਂ ਬਾਕੀਆਂ 'ਚ ਵੀ ਹੈਗੇ ਨੇ, ਤਾਂ ਉਹਨਾਂ ਦੇ ਆਧਾਰ ਤੇ, ਕੁਝ ਵਿਅਕਤੀਆਂ ਦੇ ਆਧਾਰ ਤੇ ਪੂਰੇ ਭਾਈਚਾਰੇ ਨੂੰ ਇੰਜ ਸਮਝਣਾ ਜਾਂ ਬੋਲਣਾ, ਇਹ ਸਿਰੇ ਦੀ ਘਟੀਆ ਸੋਚ ਹੈ, ਘਟੀਆ ਮਾਨਸਿਕਤਾ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹਦਾ ਨੋਟਿਸ ਹੁਣ ਗ੍ਰਹਿ ਮੰਤਰਾਲੇ ਨੂੰ ਵੀ ਲੈਣਾ ਚਾਹੀਦਾ ਹੈ। ਉਹ ਗ੍ਰਹਿ ਮੰਤਰਾਲਾ ਜਿਹਨੇ ਅਣਗਿਣਤ ਸਿੱਖ ਨੌਜਵਾਨਾਂ ਨੂੰ NSA ਲਾ ਕੇ ਜੇਲ੍ਹਾਂ 'ਚ ਤੁੰਨਿਆ ਹੋਇਆ, ਉਸ ਗ੍ਰਹਿ ਮੰਤਰਾਲੇ ਨੂੰ ਅੱਜ ਇਸ ਸਾਈਕੀ ਦਾ ਵੀ ਨੋਟਿਸ ਲੈਣਾ ਚਾਹੀਦਾ, ਜਿਹੜੀ ਸਾਈਕੀ ਬਿਨਾਂ ਗੱਲ ਤੋਂ ਜਿਹੜੇ ਕਿਸਾਨ ਸਿੱਖ ਨੇ, ਖੇਤੀ ਕਰਦੇ ਨੇ ਯੂਪੀ ਦੇ ਵਿੱਚ, ਉਹਨਾਂ ਨੂੰ ਅੱਤਵਾਦੀ ਕਹਿੰਦੀ ਹੈ। ਤਾਂ ਇਹ ਮਹਿਜ਼ ਇੱਕ ਥਾਣੇਦਾਰ ਦੀ ਭਾਸ਼ਾ ਨਹੀਂ, ਅਸਲ 'ਚ ਇਹ ਇੱਕ ਸੋਚੀ ਸਮਝੀ ਮੁਹਿੰਮ ਹੈ ਜਿਹੜੀ ਛੇੜੀ ਜਾਂਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ।